ਹਾਂਜੀ ਪ੍ਰਧਾਨ ਜੀ, ਅੱਜ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ, ਉਹਦੀ VOTING ਚੱਲ ਰਹੀ ਹੈ। ਕਾਂਗਰਸ ਪਾਰਟੀ ਵੱਲੋਂ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਮੁੱਖ ਮੰਤਰੀ ਸਾਬਕਾ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਆ ਤੇ ਕਿਸ ਤਰ੍ਹਾਂ ਦਾ ਜਿਹੜਾ ਰੁਝਾਨ ਆ ਤੁਹਾਡੇ ਇਲਾਕੇ ਦੇ ਵਿੱਚ ਆ, ਉਹ ਕਿਸ ਤਰ੍ਹਾਂ ਮਿਲ ਰਿਹਾ, ਹੁੰਗਾਰਾ ਮਿਲ ਰਿਹਾ ਭਰਵਾਂ?
ਚੰਨੀ ਸਾਹਿਬ ਦਾ ਪ੍ਰਭਾਵ ਆ, ਮਤਲਬ ਹਰ ਇੱਕ ਦੀ ਜ਼ੁਬਾਨ ਦੇ ਉੱਪਰ ਚੰਨੀ ਸਾਹਿਬ ਦਾ ਨਾਂ ਆ ਔਰ ਲੋਕੀ ਉਹਨਾਂ ਨੂੰ ਬਹੁਤ ਦਿਲੋਂ ਪਿਆਰ ਕਰਦੇ ਆ। ਔਰ ਸਾਨੂੰ ਇਹ ਪੂਰੀ ਉਮੀਦ ਹੈ ਕਿ ਚੰਨੀ ਸਾਹਿਬ ਅਸੀਂ ਆਪਣੇ ਪਿੰਡੋਂ ਤਾਂ ਜਿਤਾਉਣਾ ਹੀ ਆ, ਲੇਕਿਨ ਕੈਂਟ ਦੇ ਵਿੱਚੋਂ ਜਿਹੜਾ ਕਿ ਸਰਦਾਰ ਪ੍ਰਗਟ ਸਿੰਘ ਐਮਐਲਏ ਸਾਹਿਬ ਦੀ ਅਸੀਂ ਹਾਜ਼ਰੀ ਦੇ ਵਿੱਚ ਉਹਨਾਂ ਦਾ ਜਿਹੜਾ ਆ ਇੱਥੋਂ ਪਿੰਡੋਂ ਵੀ ਔਰ ਕੈਂਟ ਦੇ ਵਿੱਚੋਂ ਵੀ ਜਿਤਾ ਕੇ ਭੇਜਾਂਗੇ ਅਸੀਂ।
ਮੈਡਮ, ਅੱਜ ਲੋਕ ਸਭਾ ਚੋਣਾਂ 2024 ਦੀ VOTING ਹੋ ਰਹੀ ਆ ਔਰ ਬਹੁਜਨ ਸਮਾਜ ਪਾਰਟੀ ਵੱਲੋਂ ਬਲਵਿੰਦਰ ਕੁਮਾਰ ਐਡਵੋਕੇਟ ਨੂੰ ਮੈਦਾਨ 'ਚ ਉਤਾਰਿਆ ਗਿਆ। ਕਿਸ ਤਰ੍ਹਾਂ ਰੁਝਾਨ ਜਿਹੜਾ ਲੋਕਾਂ ਦਾ ਮਿਲ ਰਿਹਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਾਹਿਬ ਕਾਂਸ਼ੀ ਰਾਮ ਜੀ। ਅੱਜ ਕੋਟ ਕਲਾਂ ਦੇ ਵਿੱਚ ਲੋਕ ਸਭਾ ਦੀ ਜੋ VOTING ਹੋ ਰਹੀ ਹੈ ਔਰ ਬਹੁਜਨ ਸਮਾਜ ਪਾਰਟੀ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਕੀ ਲੱਗਦਾ ਕਿ ਬਲਵਿੰਦਰ ਕੁਮਾਰ ਜੀ ਐਮਪੀ ਦੀ ਸੀਟ ਕੱਢ ਪਾਉਣਗੇ?
100%।
Thank you. Madam, ਅੱਜ ਜਿਹੜੀਆਂ ਆ 2024 ਦੀਆਂ ਲੋਕ ਸਭਾ ਚੋਣਾਂ ਦੀ VOTING ਹੋ ਰਹੀ ਆ, ਤੁਸੀਂ ਬੀਜੇਪੀ ਦਾ ਸਮਰਥਨ ਕਰਦੇ ਪਏ ਹੋ, ਕਿਸ ਇਲਾਕੇ 'ਚ ਔਰ ਕਿਸ ਉਮੀਦਵਾਰ ਦਾ ਜਿਹੜਾ ਤੁਸੀਂ ਸਮਰਥਨ ਕਰ ਰਹੇ ਹੋ?
ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਮੈਂ ਸਾਨੂੰ ਸਾਡੇ ਰੂਬਰੂ ਹੋਣ ਲਈ। ਮੈਂ ਦੱਸਦੀ ਕਿ ਜਿਹੜੇ ਸਾਡੇ ਸੁਸ਼ੀਲ ਰਿੰਕੂ ਜੀ ਕੈਂਡੀਡੇਟ ਹੈ, ਜਲੰਧਰ ਲੋਕ ਸਭਾ ਤੋਂ ਖੜ੍ਹੇ ਆ, ਉਹਨਾਂ ਲਈ ਅਸੀਂ ਜਿਹੜਾ ਪ੍ਰਚਾਰ ਕਰਦੇ ਪਏ ਹਾਂ। ਔਰ ਜਿਹੜੇ ਕਿ ਪਿੰਡ ਹੈ, ਜਿੱਦਾਂ ਕਿ ਐਨਆਰਆਈਆਂ ਦੇ ਵਿੱਚ ਬਹੁਤ ਸਮਰਥਨ ਹੈ, ਜਿੱਦਾਂ ਕਿ ਸਾਡੇ ਚੰਦਰਕਾਂਤ ਭੰਮੀ ਜੀ ਲਖਨਵਾਲਾ ਤੋਂ ਸਪੈਸ਼ਲ ਇਸੇ ਕੰਮ ਲਈ ਪਹੁੰਚੇ ਹੋਏ ਆ ਕਿ ਜਿਹੜਾ ਅਸੀਂ ਵੱਧ ਤੋਂ ਵੱਧ ਸਮਰਥਨ ਬੀਜੇਪੀ ਨੂੰ ਦੇ ਸਕੀਏ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਜੌਹਰ ਸਾਗਰ ਜੀ ਸਾਡੇ ਮੰਡਲ 17 ਦੇ ਪ੍ਰਧਾਨ ਆ, ਉਹਨਾਂ ਦਾ ਵੀ ਬਹੁਤ ਯਾਨੀ ਕਿ ਲੋਕ ਪ੍ਰੇਮ ਪਿਆਰ ਜਿਹੜਾ ਆ ਲੋਕ ਦਿਖਾ ਰਹੇ ਆ। ਅੱਜ ਹੁਣ ਤੱਕ ਤੁਸੀਂ ਦੇਖ ਲਓ, ਅਸੀਂ 25 ਪਿੰਡਾਂ ਦਾ ਬੂਥ ਚੈਕਿੰਗ ਕਰ ਲਈ ਆ, ਕੋਈ ਐਸਾ ਪਿੰਡ ਨਹੀਂ ਜਿੱਥੇ ਸਾਡਾ ਬੂਥ ਨਾ ਲੱਗਾ ਹੋਵੇ।
ਉਮੀਦ ਲੱਗਦੀ ਕਿ 2024 ਦੇ ਵਿੱਚ ਬੀਜੇਪੀ ਦੀ ਜਿਹੜੀ ਸਰਕਾਰ ਬਣ ਪਾਊਗੀ ਕਿ ਜਿਹੜਾ ਨਾਰਾ ਦਿੱਤਾ 400 ਪਾਰ?
ਜੀ, 400 ਪਾਰ ਤਾਂ ਹੋਏਗਾ ਜੀ। ਜਿਹੜੀ ਸਰਕਾਰ ਹੈ ਉਹ ਵੀ ਸਾਡੇ ਮੋਦੀ ਸਾਹਿਬ ਜੀ ਜਿੰਦਾਬਾਦ ਹੈ। ਔਰ ਜਿਹਨਾਂ ਲੋਕਾਂ ਦੇ ਵਿੱਚ ਰੁਝਾਨ ਆ, ਸਾਨੂੰ ਲੱਗਦਾ ਹੈ ਕਿ ਜਿੱਦਾਂ ਦਾ ਪਿਆਰ ਹੁਲਾਰਾ ਸਾਨੂੰ ਮਿਲ ਰਿਹਾ ਹੈ ਕਿ ਸੁਸ਼ੀਲ ਰਿੰਕੂ ਜੀ ਜਿੱਤ ਕੇ ਜਿਹੜਾ ਸਾਡੇ ਕੈਂਡੀਡੇਟ ਜਾਣਗੇ।
ਕੀ ਨਾਮ ਮੈਡਮ?
ਮੇਰਾ ਨਾਮ ਰਜਨੀ ਬਾਲਾ ਜੀ।
Thank you.